ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਪਾਤਸ਼ਾਹ ਜੀ ਨਾਮ ਦੀ ਮਹਿਮਾ ਕਰਦੇ ਹੋਏ ਉਸ ਅਕਾਲ ਪੁਰਖ ਸ੍ਰਿਸ਼ਟੀ ਦੇ ਮਾਲਕ ਦੀ ਉਸਤਤ ਕਰਦਿਆਂ ਹੋਇਆਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਫਰਮਾਨ ਕਰਦੇ ਨੇ ਕਿ ਦੁਨੀਆ ਦੇ ਵਿੱਚ ਕਿਸੇ ਦਾ ਮਾਂ-ਬਾਪ, ਕਿਸੇ ਦਾ ਭੈਣ ਭਰਾ ਜਾਂ ਕੋਈ ਵੀ ਜੀਵਨ ਦਾ ਸਾਥੀ ਹਰ ਵੇਲੇ ਹਰ ਇੱਕ ਮਨੁੱਖ ਦੇ ਨਾਲ ਨਹੀਂ ਰਹਿ ਸਕਦਾ, ਪਰ ਗੁਰੂ ਦਾ ਸ਼ਬਦ ਇੱਕ ਐਸੀ ਚੀਜ਼ ਹੈ ਜਿਹੜਾ ਹਰ ਇੱਕ ਮਨੁੱਖ ਦੇ ਨਾਲ ਉਸ ਦੇ ਜੀਵਨ ਦੇ ਚੱਲਦਿਆਂ ਜਾਂ ਉਸ ਦੇ ਜੀਵਨ ਦੇ ਖਤਮ ਹੋਣ ਤੋਂ ਬਾਅਦ ਵਿੱਚ ਵੀ ਉਸ ਦੇ ਨਾਲ ਚੱਲਦਾ ਹੈ। ਉਹ ਦੁਨੀਆ ਦੇ ਵਿੱਚ ਇੱਕ ਸਿਰਫ ਨਾਮ ਹੈ, ਜਿਸ ਦੀ ਪ੍ਰਥਾਏ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਸਿਮਰਉ ਸਿਮਰ ਸਿਮਰ ਸੁਖ ਪਾਵਉ, ਸਾਸ ਸਾਸ ਸਮਾਲੇ। ਉਸ ਅਕਾਲ ਪੁਰਖ ਸ੍ਰਿਸ਼ਟੀ ਦੇ ਮਾਲਕ ਦਾ ਨਾਮ ਸਿਮਰੋ, ਵਾਰ-ਵਾਰ ਉਸ ਨੂੰ ਸਿਮਰੋ, ਜਿਹੜਾ ਹਰ ਇੱਕ ਸਾਹ ਦੇ ਨਾਲ, ਹਰ ਇੱਕ ਸਵਾਸ ਦੇ ਨਾਲ ਤੁਹਾਡੀ ਸੰਭਾਲ ਕਰ ਰਿਹਾ ਹੈ। ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਇਹ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹਿ ਰਖਵਾਲੇ। ਪਾਤਸ਼ਾਹ ਜੀ ਦਾ ਨਾਮ ਐਸ ਧਰਤੀ ਤੇ ਅਤੇ ਜਦੋਂ ਆਪਾਂ ਇਸ ਧਰਤੀ ਨੂੰ ਛੱਡ ਕੇ ਉਸ ਪਰਲੋਕ ਦੇ ਵਿੱਚ ਜਾਣਾ ਹੈ, ਪਾਤਸ਼ਾਹ ਜੀ ਕਹਿੰਦੇ ਨੇ ਹਰ ਇੱਕ ਥਾਂ ਤੇ ਮੈਂ ਜਿੱਥੇ ਕਿੱਥੇ ਵੀ ਤੈਨੂੰ ਵੇਖਦਾ ਹਾਂ, ਤੂੰ ਹਰ ਇੱਕ ਆਦਮੀ ਦੀ, ਹਰ ਇੱਕ ਜੀਵ ਦੀ ਰਖਵਾਲੀ ਕਰਦਾ ਹੈ। ਐ ਮਨੁੱਖ, ਗੁਰੂ ਦਾ ਬਚਨ ਜਿਹੜਾ ਹੈ ਉਹ ਤੇਰੇ ਜੀ ਦੇ ਨਾਲ, ਤੇਰੇ ਜੀਵਨ ਦੇ ਵਿੱਚ, ਤੇਰੇ ਹਿਰਦੇ ਦੇ ਨਾਲ ਹਰ ਵੇਲੇ ਚੱਲੇਗਾ। ਗੁਰ ਕਾ ਬਚਨ ਬਸੈ ਜੀਅ ਨਾਲੇ। ਪਾਤਸ਼ਾਹ ਜੀ ਕਹਿੰਦੇ ਦੁਨੀਆ ਦੇ ਜਿੰਨੀਆਂ ਵੀ ਚੀਜ਼ਾਂ ਨੇ, ਜਿੰਨੀਆਂ ਵੀ ਕੀਤੀਆਂ ਹੋਈਆਂ ਕਮਾਈਆਂ ਹਨ, ਉਹ ਤੇਰੇ ਕੋਲੋਂ ਖੋਹੀਆਂ ਜਾ ਸਕਦੀਆਂ ਨੇ, ਪਰ ਪਾਤਸ਼ਾਹ ਜੀ ਕਹਿੰਦੇ ਜਿਹੜਾ ਨਾਮ ਹੈ, ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੈ, ਭਾਹਿ ਨਾ ਸਾਕੈ ਜਾਲੇ। ਇਹ ਜਲ ਨੂੰ ਡੋਬ ਨਹੀਂ ਸਕਦਾ ਜਲ ਇਸ ਨੂੰ, ਚੋਰ ਇਸ ਨੂੰ ਚੋਰੀ ਨਹੀਂ ਕਰਕੇ ਖੜ ਸਕਦਾ, ਅੱਗ ਇਸ ਨੂੰ ਸਾੜ ਨਹੀਂ ਸਕਦੀ, ਜਿਹੜਾ ਨਾਮ ਤੁਹਾਡੇ ਹਿਰਦੇ ਦੇ ਵਿੱਚ ਵਸ ਗਿਆ ਹੈ। ਜਿਸ ਦੀ ਪਰਥਾਏ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਨਾ ਉਹ ਮਰੇ ਨਾ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਠਹਿਰਾਓ ਦੀ ਸ਼ਬਦ ਨੂੰ, ਰਹਾਉ ਨੂੰ ਬੋਲਦਿਆਂ ਹੋਇਆਂ ਪਾਤਸ਼ਾਹ ਜੀ ਫਰਮਾਨ ਕਰਦੇ ਨੇ ਕਿ ਨਿਰਧਨ ਕਉ ਧਨ, ਅੰਧੁਲੇ ਕਉ ਟਿਕ, ਮਾਤ ਦੂਧ ਜੈਸੇ ਬਾਲੇ। ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਨਾਮ ਇੱਕ ਐਸਾ ਆਸਰਾ ਹੈ ਕਿ ਜਿਸ ਦੇ ਕੋਲ ਦੁਨੀਆ ਦੇ ਵਿੱਚ ਕੋਈ ਪਦਾਰਥ ਨਹੀਂ, ਜਿਸ ਦੇ ਜੀਵਨ ਦਾ ਨਿਰਵਾਹ ਨਹੀਂ ਹੈ। ਪਾਤਸ਼ਾਹ ਜੀ ਕਹਿੰਦੇ ਨਾਮ ਇੱਕ ਐਸਾ ਹੈ ਕਿ ਉਸ ਦੇ ਮਨ ਦਾ ਟਿਕਾਊ ਇੱਕ ਛੋਟੀ ਝੌਂਪੜੀ ਦੇ ਵਿੱਚ ਵੀ ਓਨਾ ਹੀ ਬਣਾ ਕੇ ਰੱਖਦਾ ਹੈ, ਜਿੰਨਾ ਕਿ ਟਿਕਾਊ ਵੱਡੇ ਵੱਡੇ ਮਖਮਲੀ ਗੱਦਿਆਂ ਤੇ ਬੈਠੇ ਹੋਏ ਮਨੁੱਖ ਦਾ ਨਹੀਂ ਬਣ ਸਕਦਾ। ਤੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ ਉਸ ਦੇ ਜੀਵਨ ਦੇ ਵਿੱਚ ਇਸ ਤਰੀਕੇ ਦੇ ਨਾਲ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਪਿਆਰ ਕਰਦਾ ਹੈ ਪਾਤਸ਼ਾਹ ਜੀ, ਜਿਵੇਂ ਮਾਂ ਆਪਣੇ ਬੱਚੇ ਨੂੰ ਦੁੱਧ ਦੇ ਨਾਲ ਲਾ ਕੇ ਉਸ ਦੇ ਜੀਵਨ ਦਾ ਨਿਰਵਾਹ ਕਰਦੀ ਹੈ। ਪਾਤਸ਼ਾਹ ਜੀ ਕਹਿੰਦੇ ਨਾਮ ਇਸ ਭਵ ਸਾਗਰ ਦੇ ਵਿੱਚ ਇੱਕ ਜਹਾਜ਼ ਦੇ ਰੂਪ ਦੇ ਵਿੱਚ ਹਰ ਵੇਲੇ ਤੇਰੇ ਨਾਲ ਚੱਲੇਗਾ। ਇਸ ਭਵ ਸਾਗਰ ਦੇ ਵਿੱਚ ਇਹਨਾਂ ਵਿਕਾਰਾਂ ਦੇ ਵਿੱਚ ਤੈਨੂੰ ਡੁੱਬਣ ਨਹੀਂ ਦੇਵੇਗਾ। ਸਾਗਰ ਮਹਿ ਬੋਹਿਥ ਪਾਇਓ ਹਰ ਨਾਨਕ, ਕਰੀ ਕਿਰਪਾ ਕਿਰਪਾਲੇ। ਪਾਤਸ਼ਾਹ ਜੀ ਤੁਹਾਡੇ ਤੇ ਐ ਮਨੁੱਖ ਇਸ ਤਰੀਕੇ ਦੇ ਨਾਲ ਕਿਰਪਾ ਕਰਕੇ ਰੱਖਣਗੇ, ਜਿਵੇਂ ਇੱਕ ਪਾਣੀ ਦੇ ਵਿੱਚ ਬੇੜੀ ਹੈ, ਉਹ ਡੁੱਬਣ ਨਹੀਂ ਦਿੰਦੀ ਮਨੁੱਖ ਨੂੰ, ਭਾਵੇਂ ਜਿੰਨਾ ਮਰਜ਼ੀ ਰਸਤਾ ਤੈਅ ਕਰ ਲੈਂਦੇ ਨੇ। ਇਸੇ ਤਰੀਕੇ ਦੇ ਨਾਲ ਨਾਮ ਰੂਪੀ ਜਹਾਜ਼ ਇਸ ਭਵ ਸਾਗਰ ਦੇ ਵਿੱਚ ਈਰਖਾ, ਦਵੇਸ਼, ਵਿਕਾਰਾਂ ਦੇ ਵਿੱਚ ਤੈਨੂੰ ਡੁੱਬਣ ਨਹੀਂ ਦੇਵੇਗਾ। ਇਹਨਾਂ ਦੇ ਵਿੱਚੋਂ ਪਾਰ ਕਰਕੇ ਤੇਰਾ ਜੀਵਨ ਦਾ ਨਿਰਵਾਹ ਜਿਹੜਾ ਹੈ, ਉਹ ਨਾਮ ਦੇ ਨਾਲ ਜੁੜਦਿਆਂ ਹੋਇਆਂ ਇੱਕ ਸੰਪੂਰਨ ਜੀਵਨ ਨੂੰ ਬਤੀਤ ਕਰਨ ਦਾ ਬਹੁਤ ਸੁਖਾਲਾ ਢੰਗ।